ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੰਗ ਯੁੱਧ ਦੀ ਨੀਤੀ ਛੱਡ ਕੇ ਗੱਲਬਾਤ ਦੇ ਨਾਲ ਮਸਲਾ ਹੱਲ ਕਰੋ। ਜੰਗਾਂ ਯੁੱਧਾਂ ਦੇ ਵਿੱਚੋਂ ਕਦੇ ਕਿਸੇ ਨੇ ਕੁਝ ਨਹੀਂ ਖੱਟਿਆ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ। ਕੀ ਕਸੂਰ ਹੈ ਲੋਕਾਂ ਦਾ, ਉਜਾੜਾ ਹੋ ਜੂ ਜਿਨ੍ਹਾਂ ਦੇ ਘਰ ਦਾ। ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਸੰਨ ਸੰਤਾਲੀ ਵਾਲੇ ਭਰੇ ਨਾ ਜ਼ਖਮ ਅਜੇ ਨੇ ਅੱਲੇ। ਮਸਾਂ ਸੀ ਬਣਿਆ ਪਿਆਰ ਲੋਕਾਂ ਦਾ, ਰੋਣਾ ਪੈ ਗਿਆ ਪੱਲੇ। ਦੋਨਾਂ ਹੀ ਦੇਸ਼ਾਂ ਦਾ ਅਵਾਮ ਫੜ ਕਾਲਜਾ ਹੌਂਕੇ ਭਰਦਾ। ਦੋਵਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ। ਬਾਰਡਰਾਂ ਉੱਤੇ ਬਣ ਕੇ ਫੌਜੀ ਭਾਈ ਭਾਈਆਂ ਨਾਲ ਲੜਦੇ। ਪੁੱਛੋ ਉਹਨਾਂ ਮਾਵਾਂ ਦੇ ਦੁੱਖੜੇ, ਪੁੱਤ ਜਿਨ੍ਹਾਂ ਦੇ ਮਰਦੇ। ਪੁੱਛੋ ਉਹਨਾਂ ਮਾਵਾਂ ਦੇ ਦੁੱਖੜੇ, ਪੁੱਤ ਜਿਨ੍ਹਾਂ ਦੇ ਮਰਦੇ। ਹੋ ਜੇ ਜ਼ਿੰਦਗੀ ਵਿੱਚ ਹਨੇਰਾ, ਕਦੇ ਵੀ ਦਿਨ ਨਹੀਂ ਚੜ੍ਹਦਾ। ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ। ਪਹਿਲਗਾਮ ਹਮਲੇ ਦੇ ਵਿੱਚ ਗਿਆ ਸੁਹਾਗ ਜਿਨ੍ਹਾਂ ਦਾ ਲੁੱਟਿਆ। ਇੱਕ ਸੀ ਸੱਜ ਵਿਆਹੀ, ਲੱਥੀ ਨਾ ਮਹਿੰਦੀ ਚੂੜਾ ਟੁੱਟਿਆ। ਇੱਕ ਸੀ ਸੱਜ ਵਿਆਹੀ, ਲੱਥੀ ਨਾ ਮਹਿੰਦੀ ਚੂੜਾ ਟੁੱਟਿਆ।
ਪੂਰੀ ਚੌਕਸੀ ਰੱਖੇ ਪ੍ਰਸ਼ਾਸਨ, ਕਿਉਂ ਨਹੀਂ ਬਾਰਡਰ ਤੇ ਖੜਦਾ? ਦੋਵਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ। ਸੁਣੋ ਗਰੀਬਾਂ ਮਜ਼ਦੂਰਾਂ ਦੀ ਕਿਸਮਤ ਹੋ ਗਈ ਮਾੜੀ, ਪਰਿਵਾਰ ਆਪਣੇ ਪਾਲਦੇ ਸੀ ਜਿਹੜੇ ਲਾ ਕੇ ਰੋਜ਼ ਦਿਹਾੜੀ। ਦੌਲਤਪੁਰੀਆ ਜੈਲੀ ਬਈ ਸੋਲਾਂ ਆਨੇ ਸੱਚੀਆਂ ਪੜਦਾ। ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜੀ ਨਫ਼ਰਤ ਦੀ ਕੰਧ ਕਰੋ।